ਕਹਿੰਦੇ ਪਾਪਾ ਮਰ ਗਏ। ਅਸੀਂ ਜਿਸ ਤਰ੍ਹਾਂ ਹੀ ਬੂਹਾ ਦੀ ਲੰਘਿਆ ਗਿਆ, ਉਹ ਸਾਲਾ ਦੂਜਾ ਚੱਲ, ਤੀਜਾ ਚੱਲ।
ਉਹਨਾਂ ਦੇ ਸ਼ੀਸ਼ੇ ਟੁੱਟ ਗਏ ਸਾਰੇ, ਆਹ ਸ਼ੀਸ਼ੇ ਟੁੱਟ ਗਏ।
ਅਰੇ ਤਾਰਾਂ ਵੀ ਸੜ ਗਈਆਂ।
ਗੱਲ ਸੁਣ, ਮੋਰਚੇ ਪੁੱਟੋ, ਚੰਗੇ ਰਹੋਗੇ।
ਤੁਸੀਂ ਕਿੱਧਰ ਚੱਲ ਗਏ ਸੀ?
ਝੰਡੇ ਨਹੀਂ ਸਿੱਸਰੇ ਆ।
ਦੋ ਇੱਕ ਸਾਈਡ ਡਿੱਗੇ ਆ, ਦੋ ਆਹ ਸਾਈਡ ਡਿੱਗੇ ਆ, ਚਾਰ ਡਿੱਗੇ ਆ, ਦੋ ਇੱਧਰ ਡਿੱਗੇ ਆ। ਹੁਣ ਪਤਾ ਲੱਗਾ ਨਾ ਇਹਨਾਂ ਨੂੰ। ਬੰਬ ਧਮਾਕਾ ਪੈਣੀ ਦੀ ਪੰਚਾਇਤ ਰੱਜਵੇਲੇ ਲਾਗੇ ਦੋ ਬੰਬ ਡਿੱਗੇ। ਗੰਨੇ ਦਾ ਹਾਲ ਠੀਕ ਹੈ, ਤੂੰ ਸੁਣਾ ਕਿੱਦਾਂ? ਆਹੋ ਯਾ ਕਿੱਦਾਂ ਵੇਖੀ ਕਿੱਦਾਂ ਕਮਾਦ ਸਾੜਦਾ, ਸਾਰਾ ਕਮਾਦ ਸਾੜਦਾ, ਲੂ ਦਾ ਸਾਰਾ ਹੀ ਕਮਾਦ ਆ, ਸਾਰਾ ਗੰਨਾ ਵਾ, ਸਾਰਾ ਹੀ ਗੰਨਾ ਸੜ ਗਿਆ ਵਾ, ਸਾਰੀ ਧੁੱਦਲ ਡਾਤੀ ਹੈ ਪੂਰੇ। ਇਹ ਲੋਕੀ ਲੈਟ ਤੇ ਕਹਿੰਦੇ ਵੇਖਦੇ ਹੋਣਾ ਵਾ। ਗੋਰੇ ਤਾਂਬਾ ਕੱਢ ਥੱਲੋਂ ਓਏ, ਵਿੱਚ ਹੀ ਇਹਦੇ ਤਾਂਬਾ ਉਧਰ ਆ।